ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਚਲੋ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ।
ਵਾਹ ਜੀ ਵਾਹ, ਲਾਈਵ ਟੈਲੀਕਾਸਟ।
ਉਹ ਨਹੀਂ ਯਾਰ, ਮੇਰੀ ਗੱਲ ਸੁਣ ਯਾਰ, ਫੁੱਦੂ ਗੱਲਾਂ ਕੀਤੀਆਂ ਉਹਨੇ ਮੈਨੂੰ।
ਹਾਏ, ਕਿਹਨੇ ਫੁੱਦੂ ਗੱਲਾਂ ਕੀਤੀਆਂ ਤੇਰੇ ਨਾਲ?
ਹੈਗਾ।
ਲਓ ਜੀ, ਸੁਣ ਲਓ ਇਹਨਾਂ ਦੀ ਹੁਣ ਬੋਲੀ। ਇਹਨਾਂ ਨੂੰ ਬੋਲਣ ਦੀ ਭੋਰਾ ਵੀ ਅਕਲ ਨਹੀਂ ਹੈਗੀ। ਤੇ ਉਹ ਪਿੱਛੇ ਸਿਆਣੀ ਬਿਆਣੀ ਆਂਟੀ ਖੜੀ ਆ ਤੇ ਤੂੰ ਹੀ ਕੁਛ ਕਹਿ ਲਾ, ਤੂੰ ਹੀ ਇਹਨਾਂ ਨੂੰ ਰੋਕ ਲਾ ਕਿ ਨੂੰਹ ਪੁੱਤ ਆਪਣੇ ਨੂੰ, ਮਤਲਬ ਲੋਕੀ ਇੱਦਾਂ ਕਹਿੰਦੇ ਹੁੰਦੇ ਆ ਕਿ ਗਾਲਾਂ ਕੱਢੋ, ਉਹ ਵੀ ਵਲੌਗ ਦੇ ਵਿੱਚ ਵੀਡੀਓ ਬਣਾਉਂਦੇ ਜੇ ਸ਼ਰੇਆਮ। ਤੁਹਾਨੂੰ ਬੋਲਣ ਦੀ ਅਕਲ ਨਹੀਂ ਹੈਗੀ, ਹੱਦ ਹੋਈ ਪਈ ਆ। ਆਮ ਘਰਾਂ ਦੀਆਂ ਜਿਹੜੀਆਂ ਕੁੜੀਆਂ ਬੁੜੀਆਂ ਹੁੰਦੀਆਂ ਨਾ, ਉਹ ਐਵੇਂ ਦੀਆਂ ਗਾਲਾਂ ਨਹੀਂ ਕੱਢਦੀਆਂ ਹੁੰਦੀਆਂ, ਪਰ ਤੁਸੀਂ ਤੇ ਬੇਸ਼ਰਮ ਹੋਏ ਪਏ ਜੇ, ਅੰਨੇ ਹੋਏ ਪਏ ਜੇ। ਅਗਰ ਤੁਸੀਂ ਗਾਲ ਗਲੋਚੀ ਕਰਨੀ ਵੀ ਆ ਤੇ ਆਪਣੀ ਘਰ ਦੇ ਵਿੱਚ ਰੱਖੋ ਨਾ, ਲੋਕਾਂ ਨੂੰ ਕਿਉਂ ਦਿਖਾਉਂਦੇ ਜੇ? ਉਹ ਤੇ ਸਾਰਿਆਂ ਨੂੰ ਪਤਾ ਹੈ ਕਿ ਤੁਹਾਨੂੰ ਬੋਲਣ ਦੀ ਅਕਲ ਨਹੀਂ ਹੈਗੀ, ਪਰ ਤੁਸੀਂ ਇੰਨੇ ਵਿਊ ਦੇ ਚੱਕਰ ਦੇ ਵਿੱਚ, ਪੈਸਿਆਂ ਦੇ ਵਿੱਚ ਇੰਨੇ ਅੰਨੇ ਹੋ ਗਏ ਜੇ, ਤੁਹਾਨੂੰ ਕੁਝ ਨਹੀਂ ਸਮਝ ਲੱਗਦੀ। ਤੁਸੀਂ ਇਹ ਕਲਿੱਪ ਕੱਟ ਹੀ ਦਿਓ। ਅਗਰ ਜੇ ਵੀਡੀਓ ਦੇ ਵਿੱਚ ਰਿਕਾਰਡ ਹੋ ਗਈ ਆ ਤਾਂ ਇਹ ਕਲਿੱਪ ਕੱਟ ਦਿਓ ਨਾ, ਲੋਕਾਂ ਨੂੰ ਕੀ ਦਿਖਾਉਂਦੇ ਜੇ ਤੁਸੀਂ? ਫਿਰ ਇਹ ਸਿੱਖਿਆ ਦਿੰਦੇ ਜੇ ਲੋਕਾਂ ਨੂੰ ਕਿ ਗਾਲੀ ਗਲੋਚ ਕਰੋ? ਉਹੋ ਜਿਹਾ ਉਹ ਵਾ, ਉਹਨੇ ਤੇ ਕੀ ਉਹਨੂੰ ਰੋਕਣਾ ਹੈ, ਉਹ ਵੀ ਵਿੱਚ ਨਾਲ ਉਹਦੇ ਨਾਲ ਗਾਲਾਂ ਕੱਢਣ ਦੇ। ਫਿੱਟੇ ਮੂੰਹ ਤੇਰੇ ਇਹੋ ਜਿਹੇ ਦੇ ਜੰਮਣ ਵਾਲਿਆਂ ਦਾ ਹੀ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਆ ਬਲੌਗ ਬਣਾਈ ਜਾਂਦੇ ਆ।
ਅਸੀਂ ਵਿਹਲੇ ਨਾਨਕਿਆਂ ਨੂੰ ਲੈ ਕੇ ਆਈਏ, ਵਿਹਲੇ ਅਸੀਂ ਨਾਨਕਿਆਂ ਲਈ। ਅਸੀਂ ਕਿਹਾ ਆਓ, ਜਿਹਨੇ ਆਣਾ ਹੁੰਦਾ ਉਹਨੇ ਪੁੱਛਣਾ ਥੋੜੀ ਹੁੰਦਾ, ਉਹ ਆ ਜਾਂਦਾ ਹੁੰਦਾ।
ਨਾਲ ਮੈਂ ਸਟੋਰੀਆਂ ਦੀ ਗੱਲ ਕਰਨ ਲੱਗੀ।
ਅਸੀਂ ਜੰਗਲਾਂ 'ਚ ਰਹਿੰਦੇ ਹਾਂ, ਜਿਹੜਾ ਰਾਹ ਨਹੀਂ ਲੱਭਦਾ।
ਬੱਗੂ ਦਾ ਆ।
ਸਟੋਰੀਆਂ ਨਾਲ ਕਹਿੰਦੇ ਫ੍ਰੀ ਲਾ।
ਹੈਗੇ ਤਾਂ ਤੁਸੀਂ ਵੈਸੇ ਜੰਗਲਾਂ 'ਚ ਛੱਡਣ ਵਾਲੇ ਜੇ, ਜਿਹੋ ਜਿਹੀਆਂ ਤੁਹਾਡੀਆਂ ਹਰਕਤਾਂ ਨਾ, ਤਾਂ ਤੁਹਾਨੂੰ ਜੰਗਲਾਂ 'ਚ ਹੀ ਛੱਡ ਦੇ ਚੁੱਪ ਕਰਕੇ। ਜਾਨਵਰਾਂ ਵਾਂਗੂ ਤੁਹਾਡੀਆਂ ਹਰਕਤਾਂ। ਮੈਂ ਤਾਂ ਕਹਿੰਦੀ ਜਾਨਵਰ ਵੀ ਵੈਸੇ ਠੀਕ ਹੁੰਦੇ ਤੁਹਾਡੇ ਨਾਲੋਂ, ਪਰ ਤੁਹਾਡਾ ਤੇ ਬੇੜਾ ਹੀ ਗਰਕ ਆ। ਅਗਰ ਤੁਸੀਂ ਫੋਨ ਤੇ ਗੱਲ ਕਰਨ ਦੇ ਜੇ, ਕੋਈ 100 ਗੱਲ ਹੁੰਦੀ ਪਰਸਨਲ, ਉਹ ਵੀ ਤੁਸੀਂ ਲੋਕਾਂ ਨੂੰ ਦੱਸਣ ਦੇ ਜੇ, ਉਹ ਵੀ ਵਲੌਗ ਬਣਾ ਕੇ ਦੱਸਣ ਦੇ ਜੇ, ਤੇ ਬੈਠੇ ਕਿਵੇਂ ਜੇ ਬੇਅਕਲੋ? ਘਰੇ ਬਹਿ ਜਾਓ ਚੁੱਪ ਕਰਕੇ, ਸਾਰਾ ਦਿਨ ਗਲੀ ਦੇ ਵਿੱਚ ਹੀ ਰਹਿੰਦੇ ਹੋ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਸਿਰ ਭਨਾ ਲਿਆ ਬੱਬੂ ਨੇ ਨਾ। ਆਹੋ ਆਹੋ, ਕੀ ਕਰਨ ਲੱਗਾ? ਗੱਡੀ ਚਾਣ ਲੱਗਾ, ਤੱਕ ਡਰਾਈਵਰ ਬਣ ਗਿਆ। ਓਏ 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 ਓਏ, ਭਲਾ ਬੱਕੂ।
ਉਹ ਜਵਾਕ ਵੀ ਵਿਚਾਰਾ ਸੋਚਦਾ ਹੋਣਾ ਹੈ, ਮੈਂ ਕਿੰਨਾ ਘਰ ਪੈਦਾ ਹੋ ਗਿਆ, ਹਨਾ। ਕੋਈ ਹਾਲ ਨਹੀਂ ਇਹਨਾਂ ਦਾ ਕਿ ਦੱਸ, ਜਦੋਂ ਵੇਖੋ ਨੇ ਇਹਨਾਂ ਦੇ ਵਲੌਗ ਕਿਤੇ ਤੁਸੀਂ ਖੋਲ ਕੇ ਦੇਖ ਲਓ ਵਲੌਗ, ਸਾਰਾ ਦਿਨ ਇਹ ਮੁੰਡੇ ਦੀ ਦਾਦੀ ਨੂੰ ਚੁੱਕ ਛੱਡਦੀ ਆ, ਹਨਾ। ਤੇ ਇਹਨਾਂ ਨੇ ਕਦੀ ਉਸ ਬੱਚੇ ਨੂੰ, ਮੈਂ ਨਹੀਂ ਵਲੌਗ ਦੇ ਵਿੱਚ ਉਹਨਾਂ ਨੂੰ, ਇਹਨਾਂ ਨੂੰ ਦੋ ਮਾਂ ਪਿਓ ਨੂੰ ਬੱਚੇ ਨੂੰ ਚੁੱਕਦੇ ਵੇਖਿਆ, ਪਿਆਰ ਕਰਦੇ ਵੇਖਿਆ, ਕੇਅਰ ਕਰਦੇ ਦੇਖਿਆ, ਕਦੀ ਵੀ ਨਹੀਂ ਦੇਖਿਆ। ਬਸ ਵਲੌਗ ਹੀ ਬਣਾਉਂਦੇ ਰਹਿੰਦੇ ਆ। ਥੋੜਾ ਟਾਈਮ ਆਪਣੇ ਬੱਚੇ ਨਾਲ ਵੀ ਸਪੈਂਡ ਕਰੋ ਨਾ ਟਾਈਮ, ਸਾਰਾ ਦਿਨ ਵਲੌਗ ਬਣਾਉਣੇ ਜ਼ਰੂਰੀ ਹੁੰਦੇ ਆ?
बात तो सही है।
ਜਾਣ ਕੀ ਅੰਮ੍ਰਿਤਸਰ। ਓ ਮਾਈ ਗॉड।
Oh my God.
Body, body.
Body ਹੈ ਨਹੀਂ ਹਲੇ।
ਛੱਡਿਆ ਸਾਰਾ ਕੰਮ।
ਰਹਿਣ ਦੇ।
ਲਓ ਵੀ ਮਿੱਤਰੋ।
ਉਹ ਜਾ ਜਾ ਕੇ ਬੈਠ ਜਾ, ਜਨਾਨੀਆਂ ਦੇ ਸਿਰ ਤੇ ਪੈਸੇ ਖਾਣ ਵਾਲਿਓ। ਸਾਰਾ ਦਿਨ ਮੁੱਛਾਂ ਨੂੰ ਵੱਟ ਚਾੜ੍ਹ ਛੱਡਦੇ ਜੇ ਤੇ ਇੱਕ ਹੀ ਡਾਇਲੋਗ ਹੁੰਦਾ ਤੁਹਾਡੇ ਦੋਨਾਂ ਜਾਣਿਆਂ ਕੋਲ, ਮੈਂ ਸੋਹਣੀ ਲੱਗਦੀ, ਮੈਂ ਸੋਹਣਾ ਲੱਗਦਾ, ਹਨਾ। ਤੁਸੀਂ ਵੱਡੇ ਬਾਡੀ ਵਾਲੇ, ਬਾਡੀ ਆਪਣੀ ਬਣਾ ਕੇ ਦੇਖ, ਫਿਰ ਪਤਾ ਲੱਗੂਗਾ। ਇੱਕ ਚਪੇੜ ਵੱਜੀ ਤੈਨੂੰ ਹੋਸ਼ ਨਹੀਂ ਆਉਣੀ।
ਤੇ ਹੁਣ ਮੁੰਡਾ ਕਹਿੰਦਾ ਮੈਂ ਤੈਨੂੰ ਬਣਾ ਕੇ ਖਿਲਾਉਣਾ ਮੱਸੀ ਮੱਸੀ।
ਲੈ, ਲੋਕੀ ਸਹੀ ਕਹਿੰਦੇ ਸੀ ਨਾ ਇਹ ਯੂਪੀ ਤੋਂ ਆ, ਤੇ ਵੇਖਿਆ ਇਹਨਾਂ ਨੇ ਸਾਬਿਤ ਵੀ ਕਰਤਾ ਕਿ ਹੈਗੇ ਯੂਪੀ ਦੇ ਆ। ਮੱਛੀ ਮੱਛੀ, ਸਾਰਾ ਦਿਨ ਮੱਛੀ ਚੌਲ ਹੀ ਖਾਂਦੇ ਰਹਿੰਦੇ, ਇਹਨਾਂ ਨੂੰ ਹੋਰ ਕੋਈ ਕੰਮ ਧੰਦਾ ਹੈ ਨਹੀਂ, ਵਿਹਲੜ ਜੇ।
ਜੱਗ ਨੂੰ ਪੈਸੇ ਸੈਂਡ ਕਰ ਥੋੜੇ, 50,000 ਸੈੱਟ ਪਾਈਏ।
ਸਾਲਾ ਛੱਡ।
ਜੱਗ ਨੂੰ ਕਹਿਣਾ ਪਹਿਲੇ ਤਾਂ ਮੋੜ ਦੇ।
ਛੱਡ ਬਾਅਦ ਚ ਪੋਏ, ਪਹਿਲਾਂ ਸ਼ੀਸ਼ਾ ਲਵਾ ਲਵਾ ਵਾਲਾ।
ਨਹੀਂ, ਇਹ ਵੀ ਨਹੀਂ ਲਾਉਣਾ, ਇਹ ਵੀ ਅਗਲੀਆਂ ਗਰਮੀਆਂ ਲਾਉਣਾ। ਹਾਂ, ਦੋ ਮੇਨ ਕੰਮ ਕਰਾਉਣੇ ਆ, ਇੱਕ ਆ ਬਾਰੀ ਦਾ, ਇਹ ਬੁਰੀ ਜਿਹੀ ਲੱਗਦੀ ਸਾਲੀ, ਤੇ ਇੱਕ ਆ ਸ਼ੈੱਡ ਪਾਉਣਾ ਗੱਡੀ ਦਾ।
ਕਿੱਥੇ ਪਾਉਣਾ?
ਉੱਥੇ ਸਾਹਮਣੇ ਸਾਹਮਣੇ।
ਉੱਥੇ ਸ਼ੈੱਡ ਬੰਦ ਪਾਈ ਫਿਰ ਚਾਰੇ ਪਾਸੇ।
ਹੂੰ। ਹਾਂ।
ਸਾਰਾ ਦਿਨ ਤੁਸੀਂ ਪ੍ਰਮੋਸ਼ਨਾਂ ਜੋ ਕਰਦੇ ਜੋ, ਕਹਿੰਦੇ ਜੋ ਕਿ ਸਾਡੇ ਕੋਲ ਬਹੁਤ ਪੈਸਾ ਹੈ, ਅਸੀਂ ਅੱਜ ਆਈਫੋਨ ਜਿੱਤਿਆ, ਅਸੀਂ ਅੱਜ ਆਹ ਖਰੀਦਿਆ, ਅਸੀਂ ਅੱਜ ਉਹ ਕੀਤਾ। ਲੋਕਾਂ ਨੂੰ ਜੋ ਬੇਵਕੂਫ ਬਣਾਉਂਦੇ ਜੇ, ਉਹੀ ਪ੍ਰਮੋਸ਼ਨਾਂ ਦਾ ਜਿਹੜਾ ਤੁਹਾਨੂੰ ਪੈਸਾ ਆਉਂਦਾ ਹੈ, ਉਹਦਾ ਨਵਾਂ ਸ਼ੀਸ਼ਾ ਨਹੀਂ ਬਣਾਇਆ ਜਾਂਦਾ ਤੁਹਾਡੇ ਤੋਂ? ਸ਼ੀਸ਼ੇ ਲਵਾ ਲਓ, ਹੋਰ ਤੁਸੀਂ ਕੀ ਕਰ ਸਕਦੇ ਜੇ ਕਿ ਲੋਕਾਂ ਨੂੰ ਬੇਵਕੂਫ ਬਣਾਉਣਾ ਹੁੰਦਾ ਤੁਸੀਂ।
समझ रहे हो? समझ रहे हो आप? समझ।
ਵੋਇਸ ਕਵਰ ਕਰਨੀ ਪਈ। ਮੈਂ ਸਭ ਨੂੰ ਦੱਸ ਦੇਣਾ ਚਾਹੁੰਦੀ ਹਾਂ ਕਿ ਕੰਮ ਮੈਂ ਪੂਰਾ ਆਰਾਮ ਦੇ ਨਾਲ ਕੀਤਾ ਸੀਗਾ, ਪਰ ਮੈਂ ਆਪਣਾ ਵੀਡੀਓ ਨੂੰ ਥੋੜ੍ਹਾ ਜਿਹਾ ਫਾਸਟ ਕਰਕੇ ਆਪਣਾ ਵੋਇਸ ਕਵਰ ਕਰ ਰਹੀ ਹਾਂ। ਅਤੇ ਕਿਉਂਕਿ ਲਾਈਟ ਹੈ ਨਹੀਂ ਸੀ ਕੱਲ੍ਹ ਦੀ, ਤਕਰੀਬਨ ਲਾਈਟ ਬਿਨਾਂ ਬਹੁਤ ਜ਼ਿਆਦਾ ਔਖਾ ਹੋਇਆ। ਇੱਕ ਨਾ ਪਿੰਡਾਂ ਦੇ ਵਿੱਚ ਲਾਈਟ ਤੋਂ ਬਿਨਾਂ ਕੰਮ ਆਪਣਾ ਕਰਨਾ ਬਹੁਤ ਜ਼ਿਆਦਾ ਔਖਾ ਹੈ।
ਉਹ ਡੰਗਰੇ, ਕੀ ਬੋਲੀ ਜਾਨੀ ਆ? ਕੰਮ ਜ਼ਿਆਦਾ ਪੈ ਗਿਆ ਤੇ ਦਿਮਾਗ ਦਮੂਗ ਨੂੰ ਪਤਾ ਨਹੀਂ ਤੇਰੇ ਨੂੰ ਕੀ ਹੋ ਗਿਆ ਹੈ। ਕਹਿੰਦੀ ਆ ਇਹ ਦੂਸਰਾ ਲਾਈਟ ਨਹੀਂ ਹੁੰਦੀ, ਮੈਂ ਕੰਮ ਰਹਿ ਜਾਂਦੇ ਆ ਲਾਈਟ ਤੋਂ ਬਿਨਾਂ। ਕਿਉਂ ਤੂੰ ਲਾਈਟ ਤੇ ਚੱਲਦੀ ਆ?
ਬੋਖਰ ਲਗਾ ਰਹੀ ਸੀ, ਸਾਰੇ ਪੱਤੇ ਇਕੱਠੇ ਕਰ ਰਹੀ ਸੀ। ਵਿਊ ਤੁਸੀਂ ਚੈੱਕ ਕਰ ਸਕਦੇ ਹੋ। ਅਤੇ ਇੱਧਰ ਨਸੀਲਾ ਨੂੰ ਅਸੀਂ ਛੱਡਿਆ ਹੋਇਆ ਸੀ, ਉਹ ਘੁੰਮ ਫਿਰ ਰਹੀ ਸੀ, ਬਹੁਤ ਜ਼ਿਆਦਾ ਖੁਸ਼ ਸੀ, ਉਹਨੂੰ ਛੱਡਿਆ ਹੋਇਆ ਸੀਗਾ। ਅਤੇ
ਹਾਏ ਮੇਰੇ ਰੱਬਾ, ਇਹ ਤੋਂ ਪੰਜਾਬੀ ਵੀ ਨਹੀਂ ਬੋਲੀ ਜਾਂਦੀ। ਬੌਖਰ ਬੌਖਰ ਕੀ ਹੁੰਦਾ ਹੈ ਵੈਸੇ, ਇਹ ਵੀ ਦੱਸਿਓ ਕਮੈਂਟਾਂ ਦੇ ਵਿੱਚ, ਬੌਖਰ ਕੀ ਹੁੰਦਾ ਹੈ? ਪਤਾ ਨਹੀਂ ਕੀ ਬੋਲੀ ਜਾਂਦੀ ਆ। ਮੈਂ ਅੱਗੇ ਆਖਾਂਗੀ ਅੱਜ ਇਹਨੇ ਵਿਊ ਨਹੀਂ ਦੱਸਿਆ, ਵਿਊ ਨਹੀਂ ਚੈੱਕ ਕਰਾਇਆ, ਕਿਉਂਕਿ ਵਿਊ ਤੋਂ ਬਿਨਾਂ ਤਾਂ ਇਹਨਾਂ ਦਾ ਕੰਮ ਹੁੰਦਾ ਹੀ ਨਹੀਂ ਨਾ। ਵਿਊ ਦੇ ਬਿਨਾਂ ਤਾਂ ਇਹਨਾਂ ਦੀ ਵੀਡੀਓ ਨਹੀਂ ਕੰਪਲੀਟ ਹੁੰਦੀ। ਵਿਊ ਅਸੀਂ ਹੁਣ ਦੱਸ ਤੇਰਾ ਕੀ ਵੇਖੀਏ? ਵਿਊ ਦੇ ਵਿੱਚ ਉਹੀ ਛੱਪੜ ਆ, ਉਹੀ ਸਾਰੇ ਹਨਾ ਦਰਖਤ ਖਲੋਤੇ ਆ ਜਿੱਥੇ ਵੀ ਖੜੇ ਆ। ਵਿਊ ਤੇਰਾ ਅਸੀਂ ਚੈੱਕ ਕੀ ਕਰੀਏ, ਛੱਪੜ ਦਾ ਅਸੀਂ ਕੀ ਵੇਖੀਏ? ਸ਼ੁਕਰ ਆ ਕਿ ਤੁਸੀਂ ਵੀ ਉਹ ਨਸੀਲਾ ਖੋਲੀ।
ਸਾਰੇ ਵਿਹੜੇ ਦੇ ਵਿੱਚ ਸਾਰੇ ਆਪਣਾ ਪੱਤੇ ਇਕੱਠੇ ਕਰ ਰਹੀ ਸੀ ਚੰਗੀ ਤਰ੍ਹਾਂ, ਬਟ ਮੈਂ ਆਰਾਮ ਨਾਲ ਕੰਮ ਕਰ ਰਹੀ ਸੀ ਅਤੇ ਵੀਡੀਓ ਵਿੱਚ ਜਸਟ ਮੈਂ ਫਾਸਟ ਕੀਤਾ ਹੋਇਆ ਹੈਗਾ।
ਹੈ ਡੰਗਰ, ਕੀ ਬੋਲੀ ਜਾਂਦੀ ਹੈ? ਇਹਦੀ ਇੱਕ ਮਿੰਟ ਵੀ ਜ਼ਬਾਨ ਚੁੱਪ ਰਹੀ ਆ? ਇਹਨੇ ਸਾਹ ਲਿਆ ਵਾ ਇੱਕ ਮਿੰਟ ਵੀ? ਬਸ ਬੋਲੀ ਜਾਂਦੀ ਚੱਪਰ ਚੱਪਰ, ਹੱਦ ਹੋਈ ਪਈ ਆ। ਇਹ ਮੈਂ ਕੰਮ ਹੌਲੀ ਕਰ ਰਹੀ ਸੀ, ਵੀਡੀਓ ਮੈਂ ਫਾਸਟ ਕਰ ਦਿੱਤੀ ਆ। ਦੱਸ ਸਾਨੂੰ ਨਹੀਂ ਪਤਾ? ਸਾਨੂੰ ਵੀ ਪਤਾ ਹੈ, ਦੱਸਣ ਦੀ ਕੋਈ ਲੋੜ ਨਹੀਂ ਹੈ। ਦੂਸਰੀ ਗੱਲ, ਤੂੰ ਗਲੀ ਦੇ ਵਿੱਚ ਡੰਗਰੇ ਬੋਕਰ ਫੇਰਨ ਡਈ ਆ, ਕੰਮ ਤੂੰ ਗਲੀ ਦੇ ਵਿੱਚ ਝਾੜੂ ਲਾਉਂਦੀ ਤੇ ਉੱਥੇ ਵੀ ਤੂੰ ਦੱਸੀ ਜਾਂਦੀ ਆ ਕਿ ਦੂਸਰਾ ਇਹ ਸਾਡਾ ਵਿਹੜਾ ਹੈ। ਤੁਸੀਂ ਵਿਹੜਾ ਇਹਨੂੰ ਸਮਝ ਕੇ ਬੈਠੇ ਹੋ? ਵਿਹੜਾ ਹੁੰਦਾ ਜਿਹੜਾ ਆਪਣਾ ਘਰ ਦੇ ਵਿੱਚ ਹੁੰਦਾ, ਉਹਨੂੰ ਵਿਹੜਾ ਕਹਿੰਦੇ ਆ। ਜਿੱਥੇ ਤੂੰ ਗਲੀ ਦੇ ਵਿੱਚ ਸਾਰਾ ਦਿਨ ਅਵਾਰਾ ਰਹਿੰਦੀ, ਉਹਨੂੰ ਗਲੀ ਕਹਿੰਦੇ ਆ।
ਮੈਂ ਕੋਈ ਸ਼ੋਅ ਆਫ ਨਹੀਂ ਕਰ ਰਹੀ, ਇਹ ਮੇਰਾ ਕੰਮ ਆ, ਹੈ ਨਾ। ਚਲੋ ਮੈਂ ਅੱਜ ਮੰਮਾ ਨਾਲ ਹੈਲਪ ਕਰਵਾਈ, ਕਿਉਂਕਿ ਜ਼ਿਆਦਾ ਤਾਂ ਮੰਮੀ ਕਰਦੇ ਨੇ ਇਹ ਕੰਮ, ਅਤੇ ਮੈਂ ਸੋਚਿਆ ਕਿ ਅੱਜ ਚਲੋ ਮੈਂ ਕਰਦੀ ਹਾਂ। ਹੱਸ ਰਹੀ ਸੀ ਅਤੇ ਉਸ ਤੋਂ ਬਾਅਦ ਮੈਂ ਦੇਖ ਸਕਦੇ ਹੋ, ਹਾਸਾ ਤਾਂ ਸਾਡਾ ਬੰਦ ਨਹੀਂ ਹੁੰਦਾ, ਹੱਸਦੇ ਤਾਂ ਅਸੀਂ ਰਹਿੰਦੇ ਹਾਂ।
ਤੂੰ ਹੈਗੀ ਪਾਗਲ ਆ, ਸਾਰਾ ਦਿਨ ਹੱਸਦੀ ਰਹਿੰਦੀ ਆ, ਬਿਨ ਗੱਲੋਂ ਬਿਨ ਕਾਰਨੋਂ ਸਾਰਾ ਦਿਨ ਹੱਸਦੀ ਰਹਿੰਦੀ ਆ ਡੰਗਰੇ। ਨਾ ਤੈਨੂੰ ਕੋਈ ਕੰਮ ਨਾ ਧੰਦਾ ਹੁੰਦਾ ਏ, ਸਾਰਾ ਦਿਨ ਮੂੰਹ ਵੀ ਤੇਰਾ ਇੱਦਾਂ ਹੀ, ਜ਼ਬਾਨ ਤੇਰੀ ਸਾਰਾ ਦਿਨ ਚੱਲਦੀ ਰਹਿੰਦੀ ਆ, ਬੋਲੀ ਜਾਂਦੀ ਆ। ਪਤਾ ਨਹੀਂ ਤੈਨੂੰ ਤੇਰੀ ਜ਼ਬਾਨ ਨੂੰ ਵਲ ਵੀ ਨਹੀਂ ਪੈਂਦਾ, ਇੰਨਾ ਬੋਲਦੀ ਇੰਨਾ ਬੋਲਦੀ ਆ। ਉੱਪਰੋਂ ਤੂੰ ਕਹਿੰਦੀ ਮੈਂ ਹੱਸਦੀ ਰਹਿੰਦੀ ਆ। ਉਹ ਤਾਂ ਸਾਨੂੰ ਪਤਾ ਹੀ ਆ ਤੂੰ ਹੈਗੀ ਡੰਗਰ ਆ। ਦੂਸਰੀ ਗੱਲ ਆ, ਤੈਨੂੰ ਕੰਮ ਕੁੰਮ ਸਾਰਾ ਤੇਰੀ ਮਾਂ ਕਰਦੀ, ਤੈਨੂੰ ਕੁਛ ਵੀ ਨਹੀਂ ਆਉਂਦਾ। ਸਿਰਫ ਦਾ ਸਿਰਫ ਤੈਨੂੰ ਬਸ ਵੀਡੀਓ ਬਣਾਉਣ ਦਾ ਮਤਲਬ ਹੁੰਦਾ ਹੈ, ਵਲੋਗ ਬਣਾਉਣਾ ਹੁੰਦਾ ਹੈ ਤੇ ਬਸ, ਹੋਰ ਤੈਨੂੰ ਕੁਛ ਨਹੀਂ ਆਉਂਦਾ।
ਸਕਦੇ ਹੋ ਮੰਮੀ ਡੇਲੀ ਦੀਆਂ ਰੋਟੀਆਂ ਪਕਾਉਂਦੇ ਆ ਤੰਦੂਰ ਦੇ ਉੱਤੇ, ਅਤੇ ਮੰਮੀ ਡੇਲੀ ਆਪਣਾ ਸਵਾਹ ਜਿਹੜੀ ਹੁੰਦੀ ਆ ਨਾ, ਕੱਢ ਦਿੰਦੇ ਆ। ਇੱਕ ਮੇਰੀ ਇਹ ਆਦਤ ਆ ਕਿ ਜਦੋਂ ਮੈਨੂੰ ਕੋਈ ਰੋਕਦਾ ਹੈਗਾ ਇਹ ਕੰਮ ਨਹੀਂ ਕਰਨਾ, ਹਾਲੇ ਅਗਲਾ ਸਮਝਾ ਹੀ ਰਿਹਾ ਹੁੰਦਾ ਅਤੇ ਮੈਂ ਉਹ ਕੰਮ ਕਰ ਦਿੰਦੀ ਹੁੰਦੀ ਹਾਂ।
ਇਹ ਦੱਸ, ਤੂੰ ਹੁਣ ਆਪ ਮੰਨ ਲਿਆ ਨਾ ਕਿ ਜਿਹੜੇ ਵੀ ਕੰਮ ਤੋਂ ਤੈਨੂੰ ਰੋਕਦੇ ਆ ਪਰ ਤੂੰ ਕਰਦੀ ਹੀ ਕਰਦੀ ਆ, ਤੇ ਉਹ ਸਾਨੂੰ ਪਤਾ ਏ, ਸਾਨੂੰ ਦੱਸਣ ਦੀ ਲੋੜ ਨਹੀਂ ਗੀ। ਅਸੀਂ ਸਾਰਾ ਕੁਝ ਦੇਖ ਲਿਆ ਏ, ਸਾਰੇ ਦੁਨੀਆ ਨੂੰ ਪਤਾ ਏ ਕਿ ਤੈਨੂੰ ਜਿਹੜੇ ਕੰਮ ਤੋਂ ਰੋਕੀ ਉਹ ਤੂੰ ਕਰਦੀ ਕਰਦੀ, ਕਿਉਂਕਿ ਤੇਰਾ ਦਿਮਾਗ ਦਮੂਗ ਜਿਹੜਾ ਨਾ ਹਿੱਲ ਗਿਆ, ਪਾਗਲ ਹੋ ਗਈ ਆ ਤੂੰ। ਤੈਨੂੰ ਨਹੀਂ ਪਤਾ ਲੱਗਦਾ ਕੁਛ ਵੀ ਕੀ ਬੋਲੀ ਜਾਂਦੀ ਆ। ਬਸ ਤੈਨੂੰ ਭੱਜਣ ਦਾ ਪਤਾ ਸੀ, ਕਦੋਂ ਭੱਜਣਾ ਤੇ ਕਿੰਨੇ ਦਿਨ ਰਹਿਣਾ ਏ ਤੇ ਕਿੰਨੇ ਦਿਨਾਂ ਨੂੰ ਵਾਪਸ ਆਉਣਾ ਏ, ਠੀਕ ਹੈ ਨਾ? ਆਪਣੇ ਆਪ ਨੂੰ ਪਤਾ ਨਹੀਂ ਤੂੰ ਕੀ ਸਮਝਦੀ ਆ। ਜਿਵੇਂ ਦੀ ਹੈਗੀ ਆ ਉਵੇਂ ਦੀ ਰਿਹਾ ਕਰਨਾ। ਲੋਕਾਂ ਨੂੰ ਕਿਉਂ ਦਿਖਾਉਂਦੀ ਆ ਕਿ ਮੈਂ ਬਹੁਤ ਕਿਊਟ ਆ? ਜਿਵੇਂ ਦੀ ਹੈਗੀ ਉਵੇਂ ਦੀ ਰਿਹਾ ਕਰ ਡੰਗਰੇ, ਦੂਜਿਆਂ ਨੂੰ ਨਾ ਮੱਤਾਂ ਦਿਆ ਕਰ।
ਸਵਾਹ ਖਿਲਾਰਦੀ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਮੈਂ ਘਰ ਆਈ, then ਮੈਂ ਬੱਠਲ ਉੱਥੇ ਰੱਖ ਦਿੱਤਾ, ਉਹਦੀ ਸਾਈਡ ਜਿੱਥੇ ਪਿਆ ਹੋਇਆ ਸੀ ਉੱਥੇ ਰੱਖ ਦਿੱਤਾ। ਅਤੇ ਇੱਧਰ ਡੈਡੀ ਅਤੇ ਬੋਬੀ ਪਤਾ ਨਹੀਂ ਪੰਗੇ ਲੈ ਰਹੇ ਸੀ, ਕਿਉਂਕਿ ਕੱਲ੍ਹ ਦੀ ਪਿੰਡ ਵਿੱਚ ਲਾਈਟ ਹੈ ਨਹੀਂ ਸੀ ਰਾਤ ਦੀ, ਉਹ ਉਹਦੇ ਕਰਕੇ ਸੀਜ਼ਨ ਕਰਕੇ ਨਾ, ਤਾਂ ਆਪਾਂ ਲਾਈਟ ਬਿਨਾਂ ਬਹੁਤ ਜ਼ਿਆਦਾ ਔਖਾ ਹੋਇਆ ਹੋਇਆ ਸੀਗਾ।
ਯਾਰ ਕਿੰਨਾ ਬੋਲਦੀ ਹਨਾ, ਘਰ ਦੇ ਵੀ ਪਤਾ ਨਹੀਂ ਕਿਵੇਂ ਇਹਦੇ ਨਾਲ ਰਹਿੰਦੇ ਆ, ਸਾਰਾ ਦਿਨ ਬੋਲਦੀ ਰਹਿੰਦੀ ਆ। ਪਤਾ ਨਹੀਂ ਇਹਦਾ ਮੂੰਹ ਆ ਕਿ ਕੀ ਆ, ਇੰਨਾ ਜ਼ਿਆਦਾ ਬੋਲਦੀ ਦਾ ਮੂੰਹ ਮਾਂ ਵੀ ਨਹੀਂ ਥੱਕਦਾ, ਹੱਦ ਹੋਈ ਪਈ। ਉੱਤੋਂ ਇਹਦੀ ਮਾਂ ਵਾ ਕਿ ਉਹਨੂੰ ਵੀ ਭੋਰਾ ਵੀ ਅਕਲ ਨਹੀਂ ਹੈਗੀ ਕਿ ਮਾਰਾਂ ਇੱਕ ਚਪੇੜ ਤੈਨੂੰ ਕਹਿ ਸੀ ਕਿ ਤੂੰ ਵਲੋਗ ਵਲੂਗ ਨਾ ਬਣਾ, ਜੇ ਬਣਾਉਣੇ ਠੀਕ ਤਰੀਕੇ ਨਾਲ ਬਣਾ। ਵਲੋਗ ਬਣਾਉਣ ਨੂੰ ਤਾਂ ਵੈਸੇ ਕੁਛ ਹੁੰਦਾ ਨਹੀਂ ਆ। ਉਹ ਇਹਦੀ ਮਾਂ ਵੀ ਚੰਗੀ ਭਲੀ ਹੈ ਨਾ, ਉਹਦੇ ਪਿੱਛੇ ਲੈ ਕੇ ਕੈਮਰਾ ਸਾਰਾ ਦਿਨ ਤੁਰੀ ਫਿਰਦੀ ਰਹਿੰਦੀ, ਉੱਠਦੀ ਬੈਠਦੀ ਤੁਰਦੀ ਫਿਰਦੀ ਸਾਰਾ ਦਿਖਾਉਂਦੀ ਰਹਿੰਦੀ ਆ। ਕਿਵੇਂ ਦੇ ਲੋਕ ਆ, ਅਕਲ ਉਕਲ ਹੈ ਹੀ ਨਹੀਂ ਇਹਨਾਂ ਨੂੰ। ਦੱਸ ਹੁਣ ਇਹਨੂੰ ਆ ਇਸ ਕੱਪ ਬਾਰੇ ਪਤਾ ਨਹੀਂ ਕਿਹਨੇ ਦੱਸਤਾ ਹੈ ਕਿ ਜਿਹੜੀ ਵੀ ਵੀਡੀਓ ਬਣਾਉਣੀ ਇਹਨੇ ਆ ਕੱਪ ਦੇ ਨਾਲ ਬਣਾਉਣੀ ਬਣਾਉਣੀ ਆ। ਮੈਨੂੰ ਹੁਣ ਇਹਦੀ ਸਮਝ ਨਹੀਂ ਲੱਗਦੀ ਕਿ ਇਹ ਪਾਗਲ ਹੋ ਗਈ ਆ, ਕੀ ਕਰਦੀ ਰਹਿੰਦੀ ਸਾਰਾ ਦਿਨ। ਦੇਖ ਲਓ ਤੁਸੀਂ ਆਪ ਹੀ ਦੇਖ ਲਓ ਕੀ ਲੱਛਣ ਕਰਦੀ ਆ।
समझ रहे हो? समझ रहे हो आप? समझ।
ਮੈਂ ਕਿਤੇ ਗੁਆਂਢਣ ਨਾ ਭੱਜ ਜਾਵਾਂ ਨਾ, ਇਸ ਕਰਕੇ ਫਿਓਨਾ ਸਪੈਸ਼ਲ ਮੈਨੂੰ ਮੈਗੀ ਤੇ ਉਹ ਆਪਣਾ ਕੀ ਕਹਿੰਦੇ ਸਪਿਨਰ ਬਣਾ ਕੇ ਦੇ ਰਹੀ ਆ। ਅੱਜ ਕੱਲ੍ਹ ਮੇਰਾ ਖਿਆਲ ਬਹੁਤ ਰੱਖਣ ਲੱਗ ਗਈ। ਜਦੋਂ ਪਤਾ ਲੱਗਿਆ ਨਾ ਮੇਰੇ ਗੁਆਂਢਣ ਨਾਲ ਚੱਕਰ ਚੱਲਦਾ, ਉਦੋਂ ਮੇਰਾ ਬਹੁਤ ਜ਼ਿਆਦਾ ਖਿਆਲ ਰੱਖਣ ਲੱਗ ਗਈ ਫਿਓਨਾ।
ਰੱਖਣਾ ਹੀ ਪੈਣਾ, ਕੀ ਪਤਾ ਕੱਲ੍ਹ ਨੂੰ ਭੱਜ ਜਾਵੇ ਨਿਆਣੇ ਦੋ ਛੱਡ ਕੇ, ਮੈਂ ਕਿੱਥੇ ਜਾਊਂਗੀ?
ਨਹੀਂ ਨਹੀਂ, ਬਸ ਗੁਆਂਢਣ ਬਾਹਰਲੀ ਆ, ਤੂੰ ਘਰ ਵਾਲੀ ਆ, ਉਹ ਬਾਹਰ ਵਾਲੀ ਆ।
ਚੋਦੋ, ਸਾਰਾ ਯੂਥ ਖਰਾਬ ਕਰਤਾ ਤੁਸੀਂ।
ਨਹੀਂ, ਹੁਣ ਤੁਸੀਂ ਦੇਖ ਹੀ ਲਓ ਹਨਾ, ਫਿਰ ਕਹਿੰਦੇ ਲੋਕੀ ਕਿ ਇਹਨਾਂ ਨੂੰ ਗਲਤ ਕਮੈਂਟ ਕਰਦੇ ਆ, ਗਲਤ ਲੋਕੀ ਬੋਲਦੇ ਆ। ਇਹਨਾਂ ਦੀਆਂ ਹਰਕਤਾਂ ਦੇਖੋ, ਸਿਆਣੇ ਬਿਆਣੇ ਹੈਗੇ ਆ, ਦੋ ਇਹਨਾਂ ਦੀਆਂ ਧੀਆਂ ਵਾ, ਪਰ ਫਿਰ ਵੀ ਇਹਨੂੰ ਬੇਸ਼ਰਮ ਨੂੰ ਅਕਲ ਨਹੀਂ ਹੈਗੀ। ਉਹੋ ਜਿਹੀ ਉਹ ਆ ਤੇ ਉਹੋ ਜਿਹਾ ਇਹ ਆ ਹਨਾ। ਮਾਰਿਆ ਚਪੇੜ ਕਿ ਤੂੰ ਕਿਉਂ ਐਵੇਂ ਬੋਲਦਾ ਵਾ, ਅੱਗੋਂ ਇਹ ਗੁਆਂਢਣ ਦੇ ਨਾਲ ਚੱਕਰ ਆ। ਤੇ ਜਿਸ ਦਿਨ ਤੇਰੀ ਘਰ ਦੀ ਦਾ ਕਿਸੇ ਗੁਆਂਢੀ ਦੇ ਨਾਲ ਹੋਇਆ ਤੇ ਫਿਰ ਤੈਨੂੰ ਐਵੇਂ ਸੁਣ ਕੇ ਕਿਵੇਂ ਦਾ ਲੱਗੂਗਾ? ਹੱਦ ਹੋਈ ਪਈ ਆ। ਕੋਈ ਅਕਲ ਉਕਲ ਹੈਗੀ ਤੁਹਾਨੂੰ ਕਿ ਨਹੀਂ? ਬਸ ਪੈਸਿਆਂ ਨੇ ਤੁਹਾਨੂੰ ਅੰਨੇ ਕਰਤਾ ਵਾ।
ਕੀ ਗੱਲ ਹੈ, ਹੁਣ ਵੀ ਗੁੱਸੇ 'ਚ ਫਿਰਦੀ ਆ? ਰਾਤੀ ਸੁਪਨੇ ਲੱਤ ਮਾਰ ਕੇ ਆਪਣਾ ਗਲਾਸ ਵੀ ਤੋੜ ਸਿੱਟਿਆ ਕੱਚ ਦਾ।
ਮਰ ਜਾਣੇ, ਰਾਤ ਤਾਂ ਮੈਂ ਤੇਰੇ ਮਾਰਨੀ ਸੀ, ਉਹਦਾ ਗਲਤੀ ਨਾਲ ਗਲਾਸ ਟੁੱਟ ਗਿਆ ਜਿਹੜਾ ਗਵਾਂਢਣ ਨਾਲ ਲੱਗਿਆ ਸੀ ਰਾਤੀ ਸੁਪਨੇ ਵਿੱਚ ਚੁੰਬਣ।
ਨਹੀਂ, ਕੀ ਗੱਲ, ਮੈਂ ਸੁਪਨੇ 'ਚ ਵੀ ਨਹੀਂ ਗੁਆਂਢਣ ਚੁੰਬੜ ਸਕਦਾ?
ਮਰ ਜਾਣੇ।
ਇਹੋ ਜਿਹੇ ਡੰਗਰਾਂ ਦਾ ਕਰਕੇ ਨਾ ਅੱਜ ਕੱਲ੍ਹ ਮਤਲਬ ਲੋਕੀ ਆਪਣੀ ਘਰ ਵਾਲੀਆਂ ਜਾਂ ਘਰ ਵਾਲਿਆਂ 'ਤੇ ਯਕੀਨ ਨਹੀਂ ਕਰਦੇ, ਸਿਰਫ ਇਹਨਾਂ ਦੀ ਵਜ੍ਹਾ ਨਾਲ। ਕੀ ਦਿਖਾਉਣਾ ਚਾਹੁੰਦੇ ਆ ਤੇ ਕੀ ਸਾਬਤ ਕਰਨਾ ਚਾਹੁੰਦੇ ਆ? ਕੀ ਗੁਆਂਢਣਾਂ ਦਾ ਚੱਕਰ ਆ, ਕੋਈ ਗੁਆਂਢੀਆਂ ਨਾਲ ਕੋਈ ਚੱਕਰ ਆ? ਜੇ ਸੱਚੀ ਮਤਲਬ ਤੇਰੀ ਘਰ ਵਾਲੀ ਵੀ ਇੱਦਾਂ ਕਰੇ ਤਾਂ ਤੈਨੂੰ ਕਿਵੇਂ ਦਾ ਫੀਲ ਲੱਗੇ ਹਨਾ? ਹੱਦ ਹੋਈ ਪਈ ਇਹਨਾਂ ਵਾਲੀ, ਦਿਮਾਗ ਤੋਂ ਕੰਮ ਹੀ ਨਹੀਂ ਲੈਂਦੇ। ਜੇ ਵੀਡੀਓ ਬਣਾਉਣੀ ਆ ਤੇ ਵਧੀਆ ਬਣਾਇਆ ਕਰੋ, ਨਹੀਂ ਬਣਾਉਣੀ ਤੇ ਨਾ ਬਣਾਇਆ ਕਰੋ। ਇਹਦੇ ਵਿੱਚ ਕੀ ਸਿੱਖਿਆ ਦਿੱਤੀ ਲੋਕਾਂ ਨੂੰ ਕਿ ਮਤਲਬ ਆਪਣੀਆਂ ਘਰ ਵਾਲਿਆਂ 'ਤੇ ਸ਼ੱਕ ਕਰੋ ਹਨਾ? ਇੱਦਾਂ ਦੇ ਫਿਰ ਤੁਸੀਂ ਲੋਕਾਂ ਨੂੰ ਇਹੀ ਦਿਖਾਉਣਾ ਚਾਹੁੰਦੇ ਜੇ ਕਿ ਆਪਣੇ ਘਰ ਵਾਲਿਆਂ 'ਤੇ ਸ਼ੱਕ ਕਰੋ। ਵੀ ਚੰਗੇ ਭਲੇ ਆਮ ਘਰਾਂ ਦੇ ਬੰਦਿਆਂ ਨੂੰ ਵੀ ਤੁਸੀਂ ਗਲਤ ਕੰਮਾਂ ਦੇ ਵਿੱਚ ਲਿਆ ਲਿਆ ਕੇ ਵਿਗਾੜਨ ਡਏ ਜੇ। ਜੇ ਉਹ ਵੀ ਇੱਦਾਂ ਕਰਨ ਤੇ ਫਿਰ ਤਾਂ ਉਹ ਤਾਂ ਖਾਣ ਨਾ ਛਿੱਤਰ। ਕਿਤੇ ਇਹਨਾਂ ਦੇ ਪਿੱਛੇ ਲੱਗ ਕੇ ਤੁਸੀਂ ਵੀ ਨਾ ਕਿਤੇ ਇੱਦਾਂ ਕਰ ਕੁਰ ਲਿਓ, ਛਿੱਤਰ ਖਾਓਗੇ। ਇਹ ਤਾਂ ਬੇਅਕਲੇ ਆ, ਇਹਨਾਂ ਨੂੰ ਤਾਂ ਪੈਸੇ ਨੇ ਅੰਨੇ ਕਰ ਦਿੱਤਾ ਹੈ। ਬਣਾਉਣੀ ਹੁੰਦੀ ਚੰਗੀ ਵੀਡੀਓ ਬਣਾਇਆ ਕਰੋ ਜਿਹੜੀ ਕਿਸੇ ਨੂੰ ਵਧੀਆ ਸਿੱਖਿਆ ਮਿਲੇ, ਪਰ ਇੱਦਾਂ ਦੀਆਂ ਹਰਕਤਾਂ ਨਾ ਕਰਿਆ ਕਰੋ, ਪਾਗਲ ਕਿਸੇ ਥਾਂ ਦੇ।